ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਹੋ? ਚਲੋ ਸ਼ੁਕਰ ਹੈ ਠੀਕ ਠਾਕ ਹੋਵੋਗੇ। ਮਾਲਕ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ ਹਮੇਸ਼ਾ। ਅੱਜ ਮੈਂ ਗੱਲ ਕਰਨੀ ਹੈ ਥੋੜ੍ਹੀ ਜਿਹੀ Amar singh chamkila ਤੇ ਬੀਬਾ ਅਮਰਜੋਤ ਕੌਰ ਬਾਰੇ। ਮੈਂ ਇਸ ਕਰਕੇ ਗੱਲ ਕਰਨ ਲੱਗਾ ਕਿਉਂਕਿ ਪਿਛਲੇ ਸਾਲ ਦਾ ਮੇਲਾ ਜਿਹੜਾ 2023 ਵਿੱਚ ਹੋਇਆ ਸੀ, ਇਹਨਾਂ ਦੀ ਯਾਦ ਵਿੱਚ ਮੇਲਾ, 11.5 ਘੰਟੇ ਦੀ ਵੀਡੀਓ ਮੈਂ ਵੇਖੀ ਸੀ, ਸਕਿਪ ਕਰ ਕਰਕੇ ਥੋੜ੍ਹਾ ਜਿਹਾ, ਪਰ ਦੇਖੇ ਮੈਂ ਕਲਾਕਾਰ ਸਾਰੇ ਸੀ, ਬਰਦਾਸ਼ਤ ਵੀ ਕੀਤੇ। ਔਰ ਇਸ ਸਾਲ ਦੀ ਵੀਡੀਓ 7 ਘੰਟੇ ਦੀ ਸੀ ਜਿਹੜੀ ਮੈਂ ਵੇਖੀ ਆ, ਹੋ ਸਕਦਾ ਹੋਰ ਵੀ ਹੋਣ, ਤੇ ਉਹ ਵੀ ਮੈਂ ਸਾਰੀ ਵੇਖੀ ਆ ਸਕਿਪ ਕਰ ਕਰਕੇ, ਸਾਰੇ ਕਲਾਕਾਰਾਂ ਨੂੰ ਭਾਵੇਂ 30-30 ਸੈਕਿੰਡ ਸੁਣਿਆ, ਪਰ ਸੁਣਿਆ ਮੈਂ ਸਾਰਿਆਂ ਨੂੰ। ਗੱਲ ਇਹ ਹੈ ਕਿ ਬੇਸ਼ੱਕ ਜੋ ਮੈਂ ਮੇਲੇ ਦੀ ਜਿਹੜੇ ਮੇਰੇ ਰਿਵਿਊ ਨੇ ਉਹ ਤੁਹਾਨੂੰ ਦੱਸਣਾ ਚਾਹੁੰਦਾ। ਮੈਂ ਇਹ ਵੀ ਨਹੀਂ ਕਹੂੰਗਾ ਕਿ ਪ੍ਰਬੰਧਕਾਂ ਕੋਲੋਂ ਮਾਫੀ ਮੰਗਾਂ ਜਾਂ ਕਿਸੇ ਕੋਲੋਂ, ਕਿਉਂਕਿ ਮੈਂ ਸੱਚੀ ਗੱਲ ਕਰਨਾ ਤੇ ਸੱਚੀ ਗੱਲ ਕਰਨ ਦੀ ਮਾਫੀ ਕਾਹਦੀ। ਕਿਸੇ ਦੇ ਗਿੱਟੇ ਵੱਜੇ, ਕਿਸੇ ਦੇ ਗੋਡੇ ਵੱਜੇ, ਇਸ ਗੱਲ ਦੀ ਮੈਂ ਪਰਵਾਹ ਹੀ ਨਹੀਂ ਕਰਦਾ, ਕਿਉਂਕਿ ਇਹ ਮੇਰੇ ਵਿਊ ਨੇ, ਮੇਰਾ ਰਿਵਿਊ ਆ, ਮੇਰੀ ਜਿਹੜੀ ਉਸ ਮੇਲੇ ਬਾਰੇ ਜਿਹੜੀ ਮੇਰੇ ਆਪਣੇ ਵਿਚਾਰ ਨੇ ਉਹ ਮੈਂ ਦੇਣੇ ਨੇ। ਕਿਸੇ ਦੇ ਵਿਚਾਰ ਤੁਹਾਡੇ ਤੇ ਥੋਪਣੇ ਨਹੀਂ ਤੇ ਕਿਸੇ ਦੇ ਹੋਰ ਦੀ ਮੈਂ ਗੱਲ ਨਹੀਂ ਕਰਨੀ ਚਾਹੁੰਦਾ। ਪਿਛਲੇ ਸਾਲ ਦਾ ਮੇਲਾ ਮੈਂ ਦੇਖਿਆ, 11.5 ਘੰਟੇ ਸਕਿਪ ਕਰ ਕਰਕੇ ਬੇਸ਼ੱਕ ਵੇਖਿਆ, ਪਰ ਉਹ ਜਿਹੜਾ ਮੇਲਾ ਵੀ ਵੇਖਿਆ, ਕਿਵੇਂ ਵੇਖਿਆ, ਕਿੰਨੀ ਬੁਰੀ ਹਾਲਤ ਮੇਰੀ ਹੋਈ ਹੋਏਗੀ, ਇਹ ਜਿਹੜੇ ਸੰਗੀਤ ਨੂੰ ਸਮਝਦੇ ਲੋਕ ਨੇ, ਜਿਹੜੇ ਚੰਗਾ ਮਿਊਜ਼ਿਕ ਨੂੰ ਪਿਆਰ ਕਰਦੇ ਨੇ, ਸੰਗੀਤ ਦੀਆਂ ਬਰੀਕੀਆਂ ਨੂੰ ਥੋੜ੍ਹਾ ਬਹੁਤਾ ਵੀ, ਬਹੁਤਾ ਨਹੀਂ, ਥੋੜ੍ਹਾ ਬਹੁਤਾ ਵੀ ਜਿਹੜੇ ਸੰਗੀਤ ਨੂੰ ਸਮਝਦੇ ਨੇ, ਉਹ ਮੇਰੀਆਂ ਗੱਲਾਂ ਨਾਲ ਐਗਰੀ ਹੋਣਗੇ। ਗੱਲਾਂ ਸੁਣਿਓ ਗੌਰ ਦੇ ਨਾਲ, ਮੈਂ ਬੇਨਤੀ ਕਰਦਾ ਤੁਹਾਨੂੰ, ਔਰ ਇਹ ਵੀਡੀਓ ਪ੍ਰਬੰਧਕਾਂ ਤੱਕ ਵੀ ਜ਼ਰੂਰ ਪਹੁੰਚਾ ਦਿਓ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ Amar singh chamkila ਸਾਹਿਬ ਦੇ ਕੁਛ ਇੱਕ ਗੀਤ ਪਰਿਵਾਰ ਵਿੱਚ ਸੁਣਨ ਵਾਲੇ ਨਹੀਂ ਸਨ। ਮੈਂ ਵੀ ਐਗਰੀ ਹਾਂ ਇਸ ਗੱਲ ਨਾਲ, ਸਪੈਸ਼ਲੀ ਜਿਹੜੇ ਰਿਸ਼ਤੇ ਨਾਤਿਆਂ ਦਾ ਘਾਣ ਕਰਦੇ ਇੱਕ ਦੋ ਗੀਤ ਸੀ, ਜਿਵੇਂ ਸੀਗਾ ਇੱਕ ਕੰਡਾ ਖਿੱਚਿਆ ਨਾ ਜਿਹਨੇ ਭੈਣ ਦੀ ਨਨਾਣ ਦਾ। ਮੈਂ ਐਕਚੁਅਲੀ ਮੇਰੇ ਮੂੰਹ ਨਹੀਂ ਚੜ੍ਹੇ ਗਾਣੇ ਕਿਉਂਕਿ ਮੈਂ ਸੁਣਦਾ ਨਹੀਂ ਇਹਨਾਂ ਨੂੰ। ਚੰਗਾ ਮਾੜਾ ਸੁਣਨਾ ਤੁਹਾਡੇ ਹੱਥ ਵੱਸ ਆ, ਤੁਸੀਂ ਕੀ ਸੁਣਨਾ ਚਾਹੁੰਦੇ ਹੋ। ਸੋ ਮੈਂ ਇਹ ਗੀਤ ਘੱਟ ਸੁਣੇ ਨੇ, ਇਸ ਕਰਕੇ ਮੈਨੂੰ ਯਾਦ ਨਹੀਂ। ਤੇ ਗੱਲ ਇਹ ਹੈ ਕਿ ਪਹਿਲੀ ਤਾਂ ਗੱਲ ਹੈ, ਇਹ ਸ਼ਿਕਵਾ ਅਮਰਜੋਤ ਦੀ ਭੈਣ ਨੂੰ ਵੀ ਸੀਗਾ ਤੇ ਇਹ ਸ਼ਿਕਵਾ ਇਸੇ ਸਟੇਜ ਤੇ 2024 ਦੀ ਜਿਹੜੀ ਕੱਲ੍ਹ ਮੈਂ ਵੀਡੀਓ ਵੇਖੀ, ਇਸੇ ਸਟੇਜ ਤੇ ਬੀਬਾ ਰਣਜੀਤ ਕੌਰ ਨੂੰ ਵੀ ਸੀਗਾ। ਉਹਨਾਂ ਨੇ ਵੀ ਇਸ ਗੱਲ ਦਾ ਸ਼ਿਕਵਾ ਕੀਤਾ ਕਿ ਫੀਮੇਲ ਸਿੰਗਰ ਨੂੰ ਇਗਨੋਰਿਆ ਜਾਂਦਾ।
ਔਰ ਅਮਰਜੋਤ ਦੀ ਭੈਣ ਨੇ ਵੀ ਕਿਹਾ ਕਿ ਹਰ ਜਗ੍ਹਾ ਚਮਕੀਲੇ ਦਾ ਮੇਲਾ, ਚਮਕੀਲਾ, ਚਮਕੀਲਾ, ਚਮਕੀਲਾ ਹੋਈ ਆ, ਪਰ ਅਮਰਜੋਤ ਵੀ ਓਨਾ ਹੀ ਤੁੰਨ ਕੇ ਗਾਉਂਦੀ ਸੀ। ਔਰ ਮੈਂ ਇਸ ਗੱਲ ਨਾਲ, ਮੈਂ ਐਜ਼ ਮਿਊਜ਼ਿਕ ਲਵਰ, ਮੈਂ ਇਸ ਗੱਲ ਦੀ ਮੈਂ ਗਵਾਹੀ ਭਰਦਾ ਕਿ ਅਮਰਜੋਤ ਕਦੇ ਵੀ ਤੁਹਾਨੂੰ ਕਿਸੇ ਵੀ ਲਾਈਵ ਦੇ ਵਿੱਚ, ਕਿਸੇ ਵੀ ਰਿਕਾਰਡਡ ਦੇ ਵਿੱਚ ਤੁਹਾਨੂੰ ਇੰਨਾ ਕੁ ਵੀ ਕਦੇ ਮਹਿਸੂਸ ਨਹੀਂ ਹੋਵੇਗਾ ਕਿ ਅਮਰਜੋਤ ਚਮਕੀਲਾ ਸਾਹਿਬ ਨਾਲੋਂ ਇੰਨੀ ਕੁ ਵੀ ਸੁਰ ਤੋਂ ਥੱਲੇ ਹੋ ਗਈ ਹੈ ਜਾਂ ਉੱਪਰ ਹੋ ਗਈ ਹੈ, ਜਾਂ ਲੈਅ 'ਚ ਕੱਚੀ ਹੈ ਜਾਂ ਸੁਰ 'ਚ ਕੱਚੀ ਹੈ। ਕਿਤੇ ਵੀ ਤੁਹਾਨੂੰ ਮਹਿਸੂਸ ਨਹੀਂ ਹੋਏਗਾ। ਅਮਰ ਸਿੰਘ ਚਮਕੀਲੇ ਜਿੰਨਾ ਹੀ ਤੁੰਨ ਕੇ, ਇੰਨੇ ਕੜਕਦਾ ਸੁਰ ਸੀਗਾ ਅਮਰਜੋਤ ਦਾ, ਔਰ ਉਸੇ ਸਕੇਲ ਤੋਂ ਤੁੰਨ ਕੇ ਗਾਇਆ ਉਸ ਕੁੜੀ ਨੇ। ਜਿੰਨੀ ਦੇਰ ਗਾਇਆ, ਕਮਾਲ ਹੀ ਗਾਇਆ। ਮੈਂ ਬਹੁਤ ਡੀਪਲੀ ਸੁਣਦਾ ਹੁੰਦਾ ਉਹਨਾਂ ਨੂੰ, ਕਿਉਂਕਿ ਮੈਂ ਬੇਸ਼ੱਕ ਮੇਰਾ ਟੇਸਟ ਗਜ਼ਲਾਂ, ਕਵਾਲੀਆਂ, ਕਲਾਸੀਕਲ ਦਾ, ਪਰ ਗੱਲ ਜਿੱਥੇ ਸੁਰ ਦੀ ਆ, ਜ਼ਰੂਰੀ ਨਹੀਂ ਕਿ ਤੁਸੀਂ ਗਜ਼ਲ ਹੀ ਸੁਣੋਗੇ ਤੇ ਤੁਹਾਨੂੰ ਪਤਾ ਲੱਗੇਗਾ। ਉਹ ਜਿਹੜਾ ਅਸਲ ਫੋਕ ਹੁੰਦਾ ਨਾ, ਫੋਕ, ਕੋਈ ਜੁਗਨੀ ਵੀ ਗਾਵੇ ਤੇ ਸੁਰ ਚ ਗਾਵੇ, ਸੁਖਵਿੰਦਰ ਸਾਹਿਬ ਨੇ ਗਾਈ ਸੀ ਨਾ, ਜੁਗਨੀ ਵੀ ਕੋਈ ਗਾਵੇ, ਛੱਲਾ ਵੀ ਕੋਈ ਗਾਵੇ, ਮਿਰਜ਼ਾ ਵੀ ਕੋਈ ਗਾਵੇ, ਜੇ ਕੰਮ ਸੁਰ ਦੇ ਵਿੱਚ ਹੈ, ਸੁਰ ਤੇ ਟਿਕਾ ਹੈਗਾ, ਤੇ ਉਹ ਮੈਂ ਸੁਣਦਾ ਹਾਂ। ਜ਼ਰੂਰੀ ਨਹੀਂ ਕਿ ਮੈਂ ਸਿਰਫ ਗਜ਼ਲਾਂ, ਕਵਾਲੀਆਂ ਹੀ ਸੁਣਦਾ ਜਾਂ ਕਲਾਸੀਕਲ ਸੁਣਦਾ। ਗੱਲ ਜਿੱਥੇ ਸੁਰ ਚੰਗਾ ਲੱਗਾ, ਮੈਂ ਤਾਂ ਉੱਥੇ ਦੁਸ਼ਮਣ ਵੀ ਮੇਰਾ ਸੁਰ ਲਾਵੇ, ਮੈਂ ਉਹਦੇ ਕਦਮਾਂ 'ਚ ਬਹਿ ਜਾਂਦਾ। ਮੈਂ ਇੰਨੀ ਕੁ ਸ਼ਿੱਦਤ ਤੱਕ ਸੰਗੀਤ ਨੂੰ ਪਿਆਰ ਕਰਦਾ। ਔਰ ਅਮਰਜੋਤ ਨੇ ਬਹੁਤ ਤੁੰਨ ਕੇ ਗਾਇਆ ਹਰ ਕੈਸਟ ਵਿੱਚ, ਹਰ ਲਾਈਵ ਦੇ ਵਿੱਚ। ਪਰ ਗੱਲ ਅੱਜ ਜਿਹੜੀ ਮੈਂ ਕਰਨੀ ਆ, ਇਹ ਨਹੀਂ ਕਰਨੀ। ਗੱਲ ਮੈਂ ਅੱਜ ਕਰਨ ਵਾਸਤੇ ਤੁਹਾਡੇ ਨਾਲ ਆਇਆ ਮੇਲਿਆਂ ਦੀ। 1988 ਦੇ ਵਿੱਚ Amar singh chamkila ਤੇ ਅਮਰਜੋਤ ਦਾ ਕਤਲ ਕਰ ਦਿੱਤਾ ਜਾਂਦਾ, ਚਲੇ ਗਏ ਇਸ ਦੁਨੀਆ ਤੋਂ। ਅੱਜ 35-36 ਸਾਲ ਹੋ ਗਏ ਨੇ। ਪਰ ਸਾਰੇ ਮੇਲੇ ਮੈਂ ਪਿਛਲੇ ਨਹੀਂ ਵੇਖੇ, ਪਰ ਜਿਹੜੇ ਪਿਛਲੇ ਦੋ ਤਿੰਨ ਮੇਲੇ ਵੇਖੇ, ਸਪੈਸ਼ਲੀ ਪਿਛਲੇ ਸਾਲ ਦਾ ਤੇ ਇਸ ਸਾਲ ਦਾ ਕੱਲ੍ਹ ਪਰਸੋਂ ਜਿਹੜਾ ਮੇਲਾ ਸੀਗਾ, ਇਹ ਮੇਲਿਆਂ ਨੂੰ ਦੇਖ ਕੇ ਮੇਰੇ ਤੋਂ ਰਿਹਾ ਨਹੀਂ ਗਿਆ। ਮੈਨੂੰ ਲੱਗਦਾ ਕਿ ਬੋਲਣਾ ਚਾਹੀਦਾ ਹੈ। ਦੇਖੋ, ਐਸੇ ਤੁਸੀਂ ਸੁਰੀਲੇ ਬੰਦਿਆਂ ਦਾ ਮੇਲਾ ਕਰ ਰਹੇ ਹੋ, ਜਿਨ੍ਹਾਂ ਨੇ ਵਖਤ ਪਾਈ ਰੱਖਿਆ। ਕੱਲੇ ਇਹ ਨਹੀਂ ਕਿ ਐਵੇਂ ਡੂਇਟ ਜਿਹਾ ਗਾ ਕੇ, ਸੁਰ ਵੀ ਸੋਲਿਡ, ਲੈਅ ਦੇ ਵੀ ਪੱਕੇ ਤੇ ਕੰਪੋਜੀਸ਼ਨਾਂ ਵੀ ਬਾਕਮਾਲ, ਮੁਸ਼ਕਿਲ ਕੰਪੋਜੀਸ਼ਨਾਂ ਵੀ ਗਾਈਆਂ ਹੋਈਆਂ ਨੇ, ਜਿਹੜੀਆਂ ਬਹੁਤ ਸਿੰਗਰਾਂ ਨੇ ਗਾਈਆਂ, ਪਰ ਚਮਕੀਲਾ ਸਾਹਿਬ ਦੇ ਨੇੜੇ ਤੇੜੇ ਵੀ ਨਹੀਂ ਗਾ ਸਕੇ, ਕਿਉਂਕਿ ਮੁਸ਼ਕਿਲ ਕੰਮ ਸੀਗਾ। ਕਈ ਜਗ੍ਹਾ ਐਸੇ ਐਸੇ ਇਰਾਦੇ ਲਾਏ ਹੋਏ ਨੇ Amar singh chamkila ਤੇ ਅਮਰਜੋਤ ਨੇ ਕਿ ਮੈਂ, ਕਿਉਂਕਿ ਮੇਰਾ ਤਾਂ ਜਿੱਦਾਂ ਨਾ ਦਾਦ ਕੁਦਰਤੀ ਆ ਜਾਂਦੀ ਹੈ, ਜਿੱਥੇ ਕੋਈ ਚੰਗਾ ਸੁਰ ਲਾਵੇ, ਮੈਨੂੰ ਵੀ ਨਹੀਂ ਪਤਾ ਹੁੰਦਾ ਮੈਂ ਦਾਦ ਦੇਣੀ, ਆਪੇ ਹੀ ਮੇਰੇ ਹੱਥ ਹਿਲਦੇ ਨੇ ਵਾਹ ਵਾਹ ਕਹਿ ਕੇ, ਤੇ ਆਪੇ ਹੀ ਮੇਰੇ ਮੂੰਹ ਚੋਂ ਵਾਹ ਵਾਹ ਨਿਕਲਦੀ। ਤੇ ਦਾਦ ਉਹੀ ਹੁੰਦੀ ਜਿਹੜੀ ਆਪ ਮੁਹਾਰੇ ਨਿਕਲੇ। ਦਾਦ ਕਦੇ ਵੀ ਸੋਚ ਕੇ ਨਹੀਂ ਦਿੱਤੀ ਜਾਂਦੀ ਕਿ ਇੱਥੇ ਮੈਂ ਵਾਹ ਵਾਹ ਕਹਿਣਾ।
تے ਮੇਲੇ جیہڑے ਹੁੰਦੇ ਨੇ ਉਹਨਾਂ ਦੇ, ਮੈਨੂੰ ਲੱਗਦਾ 1988 ਤੋਂ ਬਾਅਦ ਜਿੰਨੇ ਕੁ ਮੇਲੇ ਹੋਏ ਹੋਣਗੇ, جیہڑے ਮੈਂ ਨਹੀਂ ਵੇਖੇ ਉਹਨਾਂ ਦਾ ਵੀ ਇਹੀ ਹਾਲ ਹੋਣਾ, ਕੋਈ ਏਦੂੰ ਵਧੀਆ ਤਾਂ ਹੋਏ ਨਹੀਂ ਹੋਣੇ। ਹਰ ਸਾਲ ਅਮਰਜੋਤ ਨੂੰ ਤੇ ਅਮਰ ਸਿੰਘ ਚਮਕੀਲੇ ਨੂੰ ਹਰ ਸਾਲ ਉਹਨਾਂ ਦਾ ਕਤਲ ਕੀਤਾ ਜਾਂਦਾ ਇਹਨਾਂ ਮੇਲਿਆਂ ਦੇ ਵਿੱਚ। ਪਿਛਲੇ ਸਾਲ ਦਾ ਮੇਲਾ 11.5 ਘੰਟੇ, ਜਿਵੇਂ ਮੈਂ ਦੱਸਿਆ, ਦੇਖਿਆ, ਮੈਂ ਸਾਰੇ ਸਿੰਗਰ ਸੁਣੇ ਔਰ ਜਿਸ ਤਰੀਕੇ ਨਾਲ ਮੈਂ ਜਿੰਨੀ ਬਰਦਾਸ਼ਤ ਦੇ ਨਾਲ ਸੁਣੇ, ਇਹ ਮੈਂ ਜਾਣਦਾ, ਮੇਰੇ ਆਹ ਕੰਨ ਜਾਣਦੇ ਨੇ ਤੇ ਜਾਂ ਫਿਰ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਜਾਣਦਾ ਕਿ ਮੈਂ ਜਿਉਂਦਾ ਕਿੱਦਾਂ ਰਹਿ ਗਿਆ ਉਹ ਸਾਰਾ ਕੁਝ ਸੁਣ ਕੇ। ਇੰਨਾ ਬੋਂਗਾ ਕੰਮ, ਇੰਨਾ ਬੇਤਾਲਾ ਕੰਮ, ਤੋਬਾ, ਤੋਬਾ। ਔਰ ਐਸ ਮੇਲੇ ਦੀ ਵੀ ਏਦਾਂ ਹੀ, ਇਹੀ ਸੇਮ ਲਫ਼ਜ਼ ਮੇਰੇ ਐਸ ਮੇਲੇ ਵਾਸਤੇ ਆ। ਐਸ ਮੇਲੇ ਵਿੱਚ ਵੀ ਕੁਛ ਇੱਕ ਪ੍ਰੋਫੈਸ਼ਨਲ ਸਿੰਗਰਾਂ ਨੂੰ ਛੱਡ ਕੇ, ਜਿਵੇਂ ਕਿ ਨਿਰਮਲ ਸਿੱਧੂ ਸਾਹਿਬ, ਉਹਨਾਂ ਦੇ ਦੱਸਣ ਦੀ ਲੋੜ ਨਹੀਂ ਕਿ ਉਹਨਾਂ ਨੇ ਕੈਸਾ ਗਾਇਆ ਹੋਵੇਗਾ, ਉਹਨਾਂ ਕਰਕੇ ਸੰਗੀਤ ਜਿਉਂਦਾ, ਜਿਨ੍ਹਾਂ ਲੋਕਾਂ ਨੇ ਵਾਕਈ ਖਿਦਮਤ ਕੀਤੀ, ਉਹ ਤੇ ਬਹੁਤ ਬਹੁਤ ਜ਼ਿਆਦਾ ਜਾਣਕਾਰੀ ਵਾਲੇ ਕਲਾਕਾਰ ਨੇ, ਜਿਨ੍ਹਾਂ ਨੂੰ ਸੁਰ ਲੈਅ ਦੇ ਧਨੀ ਮਾਲਕ ਜਿਨ੍ਹਾਂ ਨੂੰ ਕਹਿ ਸਕਦੇ ਸੀ, ਉਹਨਾਂ ਨੇ ਕਹਿਣ ਦੀ ਲੋੜ ਨਹੀਂ, ਚੰਗਾ ਹੀ ਗਾਉਣਾ ਸੀਗਾ। ਚੀਮਾ ਸਾਹਿਬ ਨੇ ਇਸ ਵਾਰੀ ਇਸ ਮੇਲੇ 'ਚ ਗਾਇਆ ਤੇ ਚੀਮਾ ਸਾਹਿਬ ਬਾਰੇ ਵੀ ਬਹੁਤਾ ਦੱਸਣ ਦੀ ਲੋੜ ਨਹੀਂ ਆ। ਸਰਬਜੀਤ ਚੀਮਾ ਸਾਹਿਬ, he is very professional and ਬਹੁਤ ਸੋਹਣੇ ਤਰੀਕੇ ਨਾਲ ਪਰਫਾਰਮਰ, ਬੜਾ ਕਮਾਲ ਦਾ ਚੀਮਾ। ਅਸੀਂ ਬਹੁਤ ਇਕੱਠੇ ਟੂਰ ਕੀਤੇ ਚੀਮਾ ਸਾਹਿਬ ਦੇ ਨਾਲ। ਚੀਮਾ ਮੇਰੇ ਭਾਈ ਨੇ, ਛੋਟੇ ਨੇ ਮੇਰੇ ਤੋਂ ਸ਼ਾਇਦ, ਜਾਂ ਹੋ ਸਕਦਾ ਹਮ ਉਮਰ ਵੀ ਅਸੀਂ ਹੋਈਏ, ਤੇ ਅਸੀਂ ਬਹੁਤ ਟੂਰ ਇਕੱਠੇ ਕੀਤੇ। ਬੜੀ ਦੇਰ ਹੋ ਗਈ ਹੁਣ ਗੱਲ ਹੋਇਆਂ ਨੂੰ, ਤੇ ਮੈਨੂੰ, ਅਸੀਂ ਇਸ ਕਰਕੇ ਨਹੀਂ ਮੈਂ ਗੱਲਾਂ ਕਹਿ ਰਿਹਾ ਕਿ ਮੇਰੇ ਮਿੱਤਰ ਨੇ, ਉਹ ਇੱਕ ਅਲੱਗ ਗੱਲ ਆ, ਜਾਂ ਇਹ ਨਾਮਵਰ ਨੇ। ਮੈਂ ਚੜ੍ਹਦੇ ਸੂਰਜ ਨੂੰ ਕਦੇ ਵੀ ਸਲਾਮਾਂ ਕੀਤੀਆਂ। ਕੋਈ ਚੰਗਾ ਕੰਮ ਕਰੇਗਾ, ਚੰਗਾ ਕਹਾਂਗਾ, ਕੋਈ ਮਾੜਾ ਕੰਮ ਕਰੇਗਾ, ਮਾੜਾ ਕਹਾਂਗਾ। ਇਹ ਮੇਰੀ ਖਾਸੀਅਤ ਆ, ਤੁਸੀਂ ਸਾਰੇ ਜਾਣਦੇ, ਇਸੇ ਕਰਕੇ ਮੇਰੀਆਂ ਵੀਡੀਓ ਨੂੰ ਬਹੁਤ ਪਿਆਰ ਕਰਦੇ ਤੁਸੀਂ। ਸੋ ਚੀਮਾ ਸਾਹਿਬ ਨੇ ਬਹੁਤ ਕਮਾਲ ਦਾ ਪਰਫਾਰਮ ਕੀਤਾ ਉੱਥੇ। ਮੈਨੂੰ ਸਭ ਤੋਂ ਜ਼ਿਆਦਾ ਮਜ਼ਾ ਜੇ ਆਇਆ ਮਿੰਟੂ ਧੂਰੀ ਹੋਣਾਂ ਦਾ ਇਸ ਵਾਰੀ ਮੇਲੇ ਤੇ। ਮਿੰਟੂ ਧੂਰੀ ਨੇ ਕਮਾਲ ਕਰ ਦਿੱਤੀ, ਬਹੁਤ ਕਮਾਲ ਦੀਆਂ ਗੱਲਾਂ, ਟੇਕੇ ਗਾਇਆ। ਉਹਨਾਂ ਨੂੰ ਸਟੇਜ ਤੇ ਹੀ ਕਹਿੰਦੇ ਕਿ 10 ਮਿੰਟ, ਉਹਨੇ ਫਿਰ ਕਹਿ ਤਾ ਸ਼ਰੇਆਮ ਵੀ ਤੁਸੀਂ ਫਿਰ ਨਾ ਹੀ ਗਵਾਓ ਜੇ 10 ਮਿੰਟ ਦੇਣੇ ਆ, ਤੇ ਫਿਰ ਉਹਨਾਂ ਨੂੰ ਹੋਰ ਟਾਈਮ ਦਿੱਤਾ, ਜਿਹੜੀ ਚੰਗੀ ਗੱਲ ਹੈ। ਪਰ ਇਸ ਵਾਰੀ ਵੀ ਤੇ ਪਿਛਲੀ ਵਾਰੀ ਵੀ ਮੇਲਿਆਂ ਤੇ ਜਿਹੜੇ ਤੁਸੀਂ ਕਲਾਕਾਰ ਸੱਦਦੇ ਹੋ, ਤੋਬਾ, ਤੋਬਾ। ਤੁਸੀਂ ਕਿਤੇ ਕੋਈ ਅਨਾਉਂਸ ਤਾਂ ਨਹੀਂ ਕਰਦੇ ਵੀ ਜਿਹੜਾ ਸਭ ਤੋਂ ਬੋਂਗਾ ਹੋਏਗਾ, ਸਭ ਤੋਂ ਬੇਤਾਲਾ ਹੋਏਗਾ, ਉਹਨੂੰ ਇਸ ਮੇਲੇ ਵਿੱਚ ਫਸਟ ਪ੍ਰਾਈਜ਼ ਦਿੱਤਾ ਜਾਊਗਾ? ਕਿਤੇ ਇਦਾਂ ਦੀ ਤਾਂ ਨਹੀਂ ਕੋਈ ਹੈਗਾ ਚੱਕਰ ਤੁਹਾਡਾ ਪ੍ਰਬੰਧਕਾਂ ਦਾ? ਪਤਾ ਨਹੀਂ ਕਿੱਥੋਂ ਲੱਭ ਲੱਭ ਕੇ ਲਿਆਉਂਦੇ ਹੋ ਐਸਾ ਬੋਂਗਾ ਕੰਮ।
ਔਰ ਪਤਾ ਨਹੀਂ کسے ਨੇ ਸੁਣੇ ਵੀ ਨਹੀਂ ਹੁੰਦੇ, ਕਿਸੇ ਨੂੰ ਪਤਾ ਵੀ ਨਹੀਂ ਕੌਣ ਹੈਗੇ ਨੇ, ਕੌਣ ਨਹੀਂ। ਔਰ ਦੂਸਰੀ ਗੱਲ, ਸਭ ਤੋਂ ਵੱਡੀ ਗੱਲ ਕਿ ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਸਟੇਜ ਤੇ ਗਾਉਂਦਿਆਂ ਨੂੰ ਵੀ ਐਸੇ ਉੱਥੇ ਧੜੱਲੇਦਾਰ ਬਾਦਸ਼ਾਹ ਕੰਮ ਦੇ ਬੈਠੇ ਹੁੰਦੇ ਨੇ ਮੂਹਰੇ ਕਈ, ਉਹ ਗਾਉਂਦੇ ਨਹੀਂ ਪਰ ਕੁਛ ਇੱਕ ਸਿੰਗਰ ਹੁੰਦੇ ਨੇ, ਸਦੀਕ ਸਾਹਿਬ ਵਰਗੇ ਮੂਹਰੇ ਬੈਠੇ ਹੁੰਦੇ ਨੇ, ਸੁਰਿੰਦਰ ਛਿੰਦਾ ਸਾਹਿਬ ਪਿਛਲੀ ਵਾਰੀ, ਪਿਛਲੇ ਮੇਲੇ ਦੀ ਜੇ ਮੈਂ ਗੱਲ ਕਰਾਂ ਤਾਂ ਮਤਲਬ ਇੰਨਾ ਕੁ ਤੰਗ ਮੈਨੂੰ ਲੋਕਾਂ ਨੇ ਕੀਤਾ ਕਿ ਬਸ ਰਹਿ ਰੱਬ ਦਾ ਨਾਂ। ਫਿਰ ਮਣੀ ਸਾਹਿਬ ਪਿਛਲੀ ਵਾਰੀ ਉਹਨਾਂ ਨੇ ਬੜਾ ਅੱਛਾ ਗਾਇਆ, ਉਹ ਵੀ ਪ੍ਰੋਫੈਸ਼ਨਲ ਆ ਕਿਉਂਕਿ ਸਾਰੀ ਉਮਰ ਕੰਮ ਕੀਤਾ ਇੰਨਾ ਤੇ ਪਤਾ ਹੀ ਹੁੰਦਾ ਕੀ ਕਰਨਾ ਸੀ, ਬਹੁਤ ਅੱਛਾ ਗਾਇਆ ਉਹਨਾਂ ਨੇ। ਐਂਡ ਤੇ ਫਿਰ ਸੁਰਿੰਦਰ ਛਿੰਦਾ ਸਾਹਿਬ ਨੇ ਮੇਰੇ ਸਾਰੇ ਧੋਣੇ ਧੋ ਦਿੱਤੇ। ਉਹ ਬਾਦਸ਼ਾਹ ਬੰਦਾ ਆਪਣੇ ਕੰਮ ਦਾ, ਬੱਬਰ ਸ਼ੇਰ ਕਲਾਕਾਰ। ਕਿਤੇ ਸਾਊਂਡ ਹੋਵੇ ਨਾ ਹੋਵੇ, ਜਦੋਂ ਫਿਰ ਉਹ ਮਾਈਕ ਫੜਦਾ ਸੀ ਨਾ ਬੰਦਾ, ਉਦੋਂ ਸਾਊਂਡ ਸੂੰਡ ਦਾ ਕੰਮ ਨਹੀਂ, ਕਿਉਂਕਿ ਅੱਜ ਦੇ ਜਿਹੜੇ ਸਿੰਗਰ ਨੇ ਉਹਨਾਂ ਤੇ ਮਾੜੀ ਜਿਹੀ ਸਾਊਂਡ ਤੇ ਇੰਨਾ ਕੁ ਗਾਉਂਦੇ ਨਹੀਂ ਉਨੀ ਦੇਰ। ਕਈ ਤੇ ਬੇਸ਼ਰਮ ਨੇ, ਕਹਿੰਦੇ ਅਸੀਂ ਗਾਉਣਾ ਹੀ ਨਹੀਂ, ਸਾਊਂਡ ਸੈੱਟ ਕਰੋ। ਉਹ ਤੁਹਾਡੇ 'ਚ ਆਪਣੇ 'ਚ ਦਮ ਹੈ ਨਹੀਂ ਪੂਰਾ ਵੀ ਕੱਲਾ ਹੀ ਸਾਊਂਡ ਆਸਰੇ ਗਾਉਣਾ ਤੁਸੀਂ। ਫਿੱਟੇ ਮੂੰਹ ਇਹੋ ਜਿਹੇ ਕਲਾਕਾਰਾਂ ਦਾ। ਛਿੰਦਾ ਸਾਹਿਬ ਫਿਰ ਜਦੋਂ ਆਏ ਸਟੇਜ ਤੇ, ਜਦੋਂ ਫਿਰ ਕਿਤੇ ਵੀ ਇੱਥੇ ਟੋਰਾਂਟੋ ਦੀ ਮੈਂ ਗੱਲ ਦੱਸਦਾ, ਟੋਰਾਂਟੋ ਘੱਟੋ ਘੱਟ 30,000 ਲੋਕੀ ਮੂਹਰੇ ਬੈਠੇ ਹੋਣੇ, 50,000 ਲੋਕੀ ਦੂਰ ਤੱਕ। ਸਾਊਂਡ ਖਰਾਬ ਹੋ ਗਈ ਥੋੜ੍ਹੀ ਜਿਹੀ, ਤੇ ਮੈਂ ਨਾਮ ਨਹੀਂ ਲੈਣਾ, ਕੁਛ ਇੱਕ ਨਾਮਵਰ ਸਿੰਗਰ ਵੀ ਸੀਗੇ ਨਵੇਂ ਮੁੰਡਿਆਂ ਵਿੱਚੋਂ, ਉਹਨਾਂ ਨੇ ਗਾਇਆ ਨਹੀਂ, ਹਾਲਾਂਕਿ ਪਹਿਲੋਂ ਉਹਨਾਂ ਦਾ ਕੰਮ ਸੀ ਆਉਣਾ, ਬਾਅਦ ਚ ਐਂਡ ਤੇ ਸੁਰਿੰਦਰ ਛਿੰਦਾ ਸਾਹਿਬ ਨੂੰ ਲਾਉਂਦੇ ਹੁੰਦੇ, ਡਿਜ਼ਰਵ ਵੀ ਉਹੀ ਹੀ ਕਰਦੇ ਆ। ਪਰ ਇੱਕ ਯਾਰ ਕਲਾਕਾਰ ਦਾ ਕੰਮ ਦੇਖੋ, ਅਸਲ ਕਲਾਕਾਰ ਜਿਹੜਾ ਹੁੰਦੇ ਨੇ, ਕਹਿੰਦੇ ਲਿਆਓ ਮਾਈਕ ਮੈਂ ਗਾਉਣਾ, ਬਿਨਾਂ ਸਾਊਂਡ ਤੋਂ ਮਾਈਕ ਉਦਾਂ ਹੀ ਫੜ ਕੇ ਚੱਲਦੇ ਤੋਂ ਬਿਨਾਂ। ਓਹ, ਜਦੋਂ ਫਿਰ ਕਿਹਾ ਨਾ, ਨਵਾਂ ਲੈ ਲਿਆ ਟਰੱਕ ਛਿੰਦੇ ਯਾਰ ਨੇ, ਬਾਬਿਆਂ ਦੇ ਚੱਲ ਚੱਲੀਏ, ਦੂਰ ਤੱਕ ਖੜ੍ਹਿਆਂ ਨੂੰ ਸੁਣਦਾ ਸੀਗਾ, ਤਾੜੀਆਂ ਨਾਲ 5 ਮਿੰਟ ਤਾੜੀਆਂ ਵੱਜਦੀਆਂ ਰਹੀਆਂ। ਇਹ ਉਹ ਸੁਰਿੰਦਰ ਛਿੰਦਾ ਸੀਗਾ, ਉਹਨਾਂ ਨੇ ਗਾਇਆ ਤੇ ਮੈਨੂੰ ਬੜਾ ਸਕੂਨ ਮਿਲਿਆ। ਬਾਕੀ ਕਲਾਕਾਰਾਂ ਨੇ ਫਿਰ ਇਹਨਾਂ ਦਾ ਐਟੀਟਿਊਡ, ਕਾਲਰ ਨਹੀਂ ਥੱਲੇ ਕਰਦੇ, ਐਡੀਆਂ ਐਡੀਆਂ ਐਨਕਾਂ ਖੋਪੇ ਲਾ ਲੈਂਦੇ ਨੇ ਸਟੇਜ ਤੇ, ਐਨਕ ਵੀ ਨਹੀਂ ਲਾਹੁੰਦੇ, ਫਿੱਟੇ ਮੂੰਹ, ਜਿੱਦਾਂ ਲੱਗਦਾ ਹੁਣੇ ਹੀ ਆਪਰੇਸ਼ਨ ਕਰਾ ਕੇ ਆਏ ਅੱਖਾਂ ਦਾ। ਤੇ ਫਿਰ ਅੱਛਾ, ਇੱਕ ਹੋਰ ਰਿਵਾਜ ਬੜਾ ਪਿਆ ਹੋਇਆ, ਜਿਹੜੇ ਡਿਊਟ ਗਾਉਂਦੇ ਨੇ, ਉਹ ਪਤਾ ਨਹੀਂ ਵੀ ਜਿਹੜੀ ਫੀਮੇਲ ਸਿੰਗਰ ਉਹਦੇ ਸੂਟ ਚੋਂ ਕੱਪੜਾ ਬਚੇ ਤੇ ਮੁੰਡੇ ਨੇ ਸਵਾਏ ਹੁੰਦੇ, ਜਾਂ ਮੁੰਡੇ ਦੇ ਸੂਟ ਵਿੱਚੋਂ ਕੱਪੜਾ ਬਚਿਆ ਕੁੜੀ ਨੇ ਸਵਾਇਆ ਹੁੰਦਾ, ਇੱਕੋ ਹੀ ਜਿਹੇ ਸੂਟ ਪਾਏ ਹੁੰਦੇ ਉਹਨਾਂ ਦੋਨਾਂ ਦੇ, ਪਤਾ ਨਹੀਂ ਲੱਗਦਾ ਕੁੜੀ ਕਿਹੜੀ ਆ ਤੇ ਮੁੰਡਾ ਕਿਹੜਾ, ਮੇਲ ਕਿਹੜਾ ਤੇ ਫੀਮੇਲ ਕਿਹੜਾ ਸਿੰਗਰ ਆ। ਉਹ ਜਾਂ ਫਿਰ ਉਹ ਦੋਨੇ ਲੱਗਦਾ ਭੈਣਾਂ ਹੀ ਗਾ ਰਹੀਆਂ ਨੇ। ਯਾਰ ਕਮਾਲ ਹੋ ਗਈ, ਇਹ ਕਿਹੜਾ ਫੈਸ਼ਨ ਹੋਇਆ, ਇਹ ਕਿਹੜਾ ਤਰੀਕਾ ਹੋਇਆ? ਤੁਸੀਂ ਆਪਣੇ ਆਪਣੇ ਬੰਦਿਆਂ ਵਾਲੇ ਕੱਪੜੇ ਪਾਓ, ਜਨਾਨੀਆਂ ਵਾਲੇ ਕੱਪੜੇ ਪਾਵੇ। ਜ਼ਰੂਰੀ ਹੈ ਤੁਸੀਂ ਯਾਰ ਸੁਰ ਨੂੰ ਮਿਲਾਇਆ ਕਰੋ, ਕੱਪੜਿਆਂ ਨੂੰ ਮਿਲਾਉਣ ਦੀ ਲੋੜ ਨਹੀਂ, ਸੁਰ ਨੂੰ ਮਿਲਾਓ। ਤੁਸੀਂ ਕੱਪੜੇ ਹੀ ਮਿਲਾਉਂਦੇ ਹੋ ਤੇ ਆਪਣਾ ਬਸ ਐਨਕਾਂ ਸ਼ੈਨਕਾਂ ਜੈਲਾਂ ਲਾ ਕੇ ਤੇ ਬਸ ਤੁਸੀਂ ਆਪਣਾ ਜੋ ਹਾਲ ਕਰਦੇ ਹੋ ਉੱਥੇ। ਜੇ ਮੈਂ ਤਾਂ ਕਹਿੰਦਾ ਕਿ ਜਿਹੜਾ ਮੇਲ ਸਿੰਗਰ ਉਹ ਚੁੰਨੀ ਵੀ ਲੈ ਲਿਆ ਕਰ ਫਿਰ ਉਸੇ ਰੰਗ ਦੀ ਨਾਲ ਦੀ ਜਿਹੜੇ ਉਹਨੇ ਲਈ ਹੁੰਦੀ ਹੈ, ਪਤਾ ਤਾਂ ਲੱਗੇ ਅਕਸਰ ਦੋਨੋਂ ਭੈਣਾਂ ਗਾ ਰਹੀਆਂ ਨੇ।
ਸੋ ਪਿਛਲੇ ਮੇਲੇ ਦੀ ਵੀ ਰੂਪਰੇਖਾ ਮੇਰੇ ਲਈ ਇਹੀ ਸੀ, ਮੈਂ ਜੇ ਨੰਬਰ ਦੇਣੇ ਹੋਣ ਤੇ 100 ਚੋਂ ਮੈਂ ਮਸਾਂ ਹੀ 20 ਕੁ ਨੰਬਰ ਦੇ ਸਕਦਾ, ਉਹ ਵੀ ਉਹਨਾਂ ਕਲਾਕਾਰਾਂ ਲਈ ਜਿਹੜੇ ਪ੍ਰੋਫੈਸ਼ਨਲ, ਜਿਨ੍ਹਾਂ ਨੇ ਚੰਗਾ ਗਾਉਣਾ ਸੀ, ਚੰਗਾ ਹੀ ਗਾਇਆ ਉਹਨਾਂ ਨੇ, ਚੰਗਾ ਹੀ ਗਾਉਣਾ ਸੀ, ਜਿਵੇਂ ਨਿਰਮਲ ਸਿੱਧੂ ਸਾਹਿਬ, ਚੀਮਾ ਸਾਹਿਬ, ਮਿੰਟੂ ਧੂਰੀ ਔਰ ਸੁਰਿੰਦਰ ਛਿੰਦਾ ਸਾਹਿਬ, ਰਣਜੀਤ ਮਣੀ ਸਾਹਿਬ। ਜੇ ਮੈਂ ਕੁਛ ਚੰਗਾ ਗਾਉਣ ਵਾਲਿਆਂ ਦਾ ਨਾਮ, ਮੈਂ ਨਾਮ ਲੈ, ਏਦਾਂ ਨਾ ਕਹਿਣ ਕਿ ਯਾਰ ਅਸੀਂ ਵੀ ਉੱਥੇ ਪ੍ਰੋਫੈਸ਼ਨਲ ਹੈ, ਚੰਗਾ ਗਾਇਆ, ਸਾਡਾ ਨਾਂ ਲੈ ਪੁਰਾਣੇ ਸਿੰਗਰਾਂ ਵਿੱਚੋਂ, ਤੇ ਉਹ ਗੁੱਸਾ ਨਾ ਕਰਨ, ਹੋ ਸਕਦਾ ਮੇਰੇ ਜ਼ਿਹਨ ਚੋਂ ਨਿਕਲ ਗਿਆ ਹੋਵੇ। ਫਿਰ ਐਸ ਮੇਲੇ ਤੇ ਬੀਬਾ ਰਣਜੀਤ ਕੌਰ ਜੀ ਆਏ, ਬੜਾ ਚੰਗਾ ਲੱਗਾ ਮੈਨੂੰ। ਉਹ ਗਾਉਣ ਨਹੀਂ ਆਏ ਸੀ, ਪਰ ਉਹਨਾਂ ਦੇ ਜਿਹੜੇ ਫੋਲੋਵਰ ਇੰਨੀ ਸ਼ਿੱਦਤ ਨਾਲ ਉਹਨਾਂ ਨੂੰ ਪਿਆਰ ਕਰਦੇ ਨੇ ਤੇ ਉਹਨਾਂ ਨੇ ਫਿਰ ਗਵਾਏ ਦੋ ਗਾਣੇ ਉਹਨਾਂ ਕੋਲੋਂ, ਹਾਲਾਂਕਿ ਗਾਉਣ ਦੇ ਨਾ ਮੂਡ ਵਿੱਚ ਸਨ, ਨਾ ਉਹਨਾਂ ਦੀ ਸਿਹਤ ਅਲਾਉ ਕਰਦੀ ਅੱਜ ਕੱਲ੍ਹ ਗਾਉਣ ਲਈ। ਤੇ ਨਰਿੰਦਰ, ਸੌਰੀ, ਰਣਜੀਤ ਕੌਰ ਜੀ ਇੱਕੋ ਇੱਕ ਲੁਧਿਆਣੇ 'ਚ ਫੀਮੇਲ ਸਿੰਗਰ ਹੈ ਜਿਹਦਾ ਟੋਟਲੀ ਅਲੱਗ ਸੁਰ ਆ। ਕਿਤੇ ਗਾਣਾ ਚੱਲਦਾ ਹੋਇਆ, ਪੁੱਛਣ ਦੀ ਲੋੜ ਨਹੀਂ ਕਿ ਕੌਣ ਗਾ ਰਹੀ ਹੈ। ਉਹ ਰਣਜੀਤ ਕੌਰ ਦੀ ਆਵਾਜ਼ ਅਲੱਗ ਸੀ ਸਾਰਿਆਂ ਤੋਂ। ਔਰ ਉਹ ਸਟੇਜ ਤੇ ਮੈਂ ਪਿਛਲੀ ਵਾਰੀ ਜਦੋਂ ਪਿੱਛੇ ਜਿਹੇ ਗਿਆ ਸੀਗਾ, ਨਿਰਮਲ ਸਿੱਧੂ ਸਾਹਿਬ ਦੇ ਬੇਟੇ ਦਾ ਵਿਆਹ ਸੀ, ਉੱਥੇ ਅਸੀਂ ਇਕੱਠੇ ਸਾਂ ਤੇ ਬੜਾ ਚੰਗਾ ਲੱਗਾ। ਮੈਂ ਉਹਨਾਂ ਦੇ ਚਰਨਾਂ 'ਚ ਬੈਠ ਕੇ ਉਹਨਾਂ ਨਾਲ ਗੱਲਾਂ ਵੀ ਕੀਤੀਆਂ, ਫੋਟੋ ਫੂਟੋ ਮੇਰੇ ਕੋਲ ਹੋਣੀਆਂ ਸ਼ਾਇਦ ਪਈਆਂ, ਤੇ ਮੈਨੂੰ ਬਹੁਤ ਚੰਗਾ ਲੱਗਾ ਉਹਨਾਂ ਨੂੰ ਮਿਲ ਕੇ। ਉਹਨਾਂ ਨੇ ਵੀ ਆਪਣੇ ਰਾਜ ਕੀਤਾ ਆਪਣੇ ਸਮੇਂ ਵਿੱਚ। ਸੌਰੀ, ਨਰਿੰਦਰ ਬੀਬਾ ਜੀ ਦਾ ਮੇਰੇ ਨਾਂ ਚੇਤੇ ਆਉਂਦਾ ਕਿਉਂਕਿ ਉਹਨਾਂ ਦੇ ਉੱਥੇ ਜ਼ਿਕਰ ਇਹਨਾਂ ਨੇ, ਰਣਜੀਤ ਕੌਰ ਜੀ ਨੇ ਕੀਤਾ ਸੀਗਾ। ਜਿਹੜੀ ਉਹਨਾਂ ਨੇ ਇਹੀ ਸ਼ਿਕਵਾ ਵੀ ਕੀਤਾ ਸੀਗਾ ਕਿ ਮੈਂ ਇਹ ਸ਼ਿਕਵਾ ਆਪਣੇ ਅਮਰਜੋਤ ਕੌਰ, ਸੌਰੀ, ਅਮਰਜੋਤ ਕੌਰ ਦੀ ਭੈਣ ਨੇ ਵੀ ਕੀਤਾ ਕਿ ਹਮੇਸ਼ਾ ਮੇਰੀ ਭੈਣ ਨੂੰ ਇਗਨੋਰਿਆ ਗਿਆ। ਤੇ ਇਹੀ ਗੱਲਾਂ ਰਣਜੀਤ ਕੌਰ ਜੀ ਨੇ ਵੀ ਇਸ ਸਟੇਜ ਤੇ ਕੀਤੀਆਂ ਕਿ ਫੀਮੇਲ ਸਿੰਗਰ ਨੂੰ ਇਗਨੋਰਿਆ ਜਾਂਦਾ ਹਰ ਵਾਰੀ। ਸੋ ਮੇਰੇ ਹਿਸਾਬ ਨਾਲ ਹਰ ਸਾਲ ਤੁਸੀਂ ਇਹ ਮੇਲਾ ਕਰਾਉਂਦੇ ਹੋ, ਸਿਰਫ ਔਰ ਸਿਰਫ ਚਮਕੀਲੇ ਦਾ ਕਤਲ ਕਰਦੇ ਹੋ ਹਰ ਸਾਲ। ਪਤਾ ਨਹੀਂ ਕਿੱਥੋਂ ਲੱਭ ਲੱਭ ਕੇ ਲਿਆਉਂਦੇ ਹੋ, ਇੰਨਾ ਬੋਂਗਾ, ਇੰਨਾ ਬੇਸੁਰਾ ਗਾਣਾ, ਤੌਬਾ, ਤੌਬਾ, ਤੌਬਾ। ਮੈਨੂੰ ਪਤਾ ਬਹੁਤ ਕਲਾਕਾਰਾਂ ਜਿਨ੍ਹਾਂ ਨੇ ਉੱਥੇ ਗਾਇਆ ਬੋਂਗਾ, ਆਪੇ ਹੀ ਸ਼ਰਮ ਕਰ ਲਿਓ, ਮੈਨੂੰ ਕਾਲ ਕੂਲ ਨਾ ਕਰਿਓ, ਕਿਉਂਕਿ ਮੇਰਾ ਨੰਬਰ ਹਰ ਵੀਡੀਓ ਤੇ ਹੁੰਦਾ। ਆਪੇ ਹੀ ਆਪਣੇ ਆਪ ਨੂੰ ਪੰਜ ਸੱਤ ਗਾਲਾਂ ਕੱਢ ਲਿਓ ਕਿ ਮੈਂ ਕਿਉਂ ਗਾਇਆ ਉੱਥੇ। ਮੈਨੂੰ ਗਾਲਾਂ ਕੱਢਣ ਦੀ ਬਜਾਏ ਆਪਣੇ ਆਪ ਨੂੰ ਕੱਢ ਲਿਓ, ਕਿਉਂਕਿ ਮੈਂ ਸੁਰ ਨਾਲ, ਜੇ ਮੈਂ ਸੁਰ ਦੀ ਗੱਲ ਕਦੇ ਕਰਦਾ, ਸੰਗੀਤ ਦੀ ਗੱਲ ਕਰਦਾ, ਉਹਦੇ ਨਾਲ ਮੈਂ ਬੇਇਨਸਾਫੀ ਨਹੀਂ ਕਦੇ ਕਰ ਸਕਦਾ, ਭਾਵੇਂ ਜੋ ਮਰਜ਼ੀ ਕੋਈ ਮੈਨੂੰ ਕਹੇ। ਮੈਂ ਸਿੰਗਰ ਵੀ ਨਹੀਂ ਹੈ ਕਿ ਮੈਂ ਬਹੁਤ ਵੱਡਾ ਸਿੰਗਰ ਹਾਂ ਜਾਂ ਕੁਛ। ਆਪਣੇ ਸਕੂਨ ਲਈ ਮੈਂ ਸ਼ੋਅ ਵੀ ਕਰਦਾ, ਵੱਡੇ ਵੱਡੇ ਸ਼ੋਆਂ 'ਚ ਵੀ ਮੈਂ ਜਾ ਆਇਆ, ਆਪਣੇ ਵਾਜਾ ਲੈ ਕੇ ਬਹਿ ਜਾਣਾ, ਪਰ ਮੈਂ ਪ੍ਰੋਫੈਸ਼ਨ ਨਹੀਂ ਬਣਾਇਆ, ਕਿਉਂਕਿ ਉਹਦੀ ਪ੍ਰੋਬਲਮ ਇਹ ਕਿ ਅੱਜ ਕੱਲ੍ਹ ਟ੍ਰੈਂਡ ਚੇਂਜ ਹੋ ਗਿਆ, ਮੇਰੇ ਤੋਂ ਬਾਂਦਰ ਟਪੂਸੀਆਂ ਲੱਗਦੀਆਂ ਨਹੀਂ।
تے نہ میرے کول ساری دیہاڑی ہوندا گانا تسیں ਰਿਕਾਰਡ ਕਰਕੇ ਸਾਰੀ ਦਿਹਾੜੀ WhatsApp ਤੇ, ਆਪਣੇ ਫੋਨ ਤੇ ਲੋਕਾਂ ਦੀਆਂ ਮਿੰਨਤਾਂ ਹੀ ਕਰੀ ਜਾਓ, ਸ਼ੇਅਰ ਕਰ ਦਿਓ ਜੀ ਪਲੀਜ਼, ਇੱਥੇ ਕਮੈਂਟ ਕਰੋ ਜੀ, ਸ਼ੇਅਰ ਕਰੋ ਜੀ, ਮੈਨੂੰ ਬਾਈਟ ਬਣਾ ਕੇ ਭੇਜ ਦਿਓ ਜੀ। ਮੇਰੇ ਕੋਲ ਇਹ ਕੁਛ ਹੁੰਦਾ ਨਹੀਂ ਗਾ। ਮੇਰਾ ਨਾ ਪਤਾ ਨਹੀਂ ਸੁਭਾਅ ਇਹੋ ਜਿਹਾ, ਇਸੇ ਕਰਕੇ ਮੈਂ ਬਹੁਤੇ ਗਾਣੇ ਕਰਾਏ ਨਹੀਂ। کل ਮੇਰੇ ਕੋਲ ਮੁੰਡਾ ਬੈਠਾ ਸੀ, ਚਾਰ ਗਾਣੇ ਮੇਰੇ ਬਣੇ ਹੋਏ ਪਏ ਆ, ਕਹਿੰਦਾ ਭਾਜੀ ਕਿਉਂ ਨਹੀਂ ਕਰਦੇ? ਮੈਂ ਕਿਹਾ ਦੇਖਦੇ ਯਾਰ, ਕਰਾਂਗੇ। ਸੋ ਗੱਲ ਇਹ ਹੈ ਕਿ ਐਂਡ ਤੇ ਮੈਂ ਇਹੀ ਕਹਾਂਗਾ, ਇਹਨਾਂ ਪ੍ਰਬੰਧਕਾਂ ਤੱਕ ਵੀਡੀਓ ਪਹੁੰਚਾ ਦਿਓ ਤਾਂ ਕਿ ਅੱਗੇ ਜਿਹੜੇ ਆਉਣ ਵਾਲੇ ਮੇਲੇ ਨੇ, ਕੁਆਂਟਿਟੀ ਨਾ ਵੇਖੋ ਯਾਰ, ਕੁਆਲਿਟੀ ਵੇਖੋ। ਸੱਤ ਜਾਂ ਅੱਠ ਸਿੰਗਰ ਲੈ ਲਓ। ਇਹ ਨਹੀਂ ਕਹਿੰਦਾ ਕਿ ਟੌਪ ਦੇ ਜਿਹੜੇ ਬਹੁਤ ਮਹਿੰਗੇ ਸਿੰਗਰ ਨੇ, ਹੋ ਸਕਦਾ ਤੁਸੀਂ ਕਹੋਗੇ ਉਹ ਜਿਹੜੇ ਟੌਪ ਦੇ ਸਿੰਗਰ ਆ ਨਾਮਵਰ, ਉਹ ਪੈਸੇ ਮੰਗਦੇ ਮੰਗਦੇ ਹੋਣਗੇ, ਉਹਨਾਂ ਦਾ ਕੰਮ ਆ, ਮੈਨੂੰ ਕੀ ਪਤਾ, ਹਨਾ। ਤੁਸੀਂ ਨਵੇਂ ਸਿੰਗਰਾਂ ਵਿੱਚ ਵੀ ਬਹੁਤ ਸੁਰੀਲੇ ਮੁੰਡੇ ਨੇ, ਕੁੜੀਆਂ ਨੇ, ਐਸਾ ਗਾਉਂਦੇ ਨੇ, ਤੌਬਾ। ਉਹ ਤਾਂ ਦੇਖੇ ਨਹੀਂ ਕੋਈ ਮੇਲਿਆਂ ਵਿੱਚ। ਜਿਹੜੇ ਨਵੇਂ ਨੂੰ ਅੱਜ ਕੱਲ੍ਹ ਫੇਸਬੁੱਕ, ਯੂਟਿਊਬ ਤੇ ਜਿਨ੍ਹਾਂ ਨੂੰ ਕੋਈ ਜਾਣਦਾ ਹੀ ਨਹੀਂ ਗਾ, ਉਹ ਸੁਰੀਲੇ ਵੀ ਬਹੁਤ ਨੇ, ਜਿਨ੍ਹਾਂ ਦੀ ਇੰਟਰਵਿਊ ਲੋਕੀ ਕਰਦੇ ਨੇ, ਚੈਨਲਾਂ ਵਾਲੇ ਪੈਸੇ ਲੈ ਲੈ ਕੇ, ਮੈਨੂੰ ਪਤਾ ਕਰਦੇ ਨੇ, ਪਰ ਉਹਨਾਂ ਨੂੰ ਮੌਕਾ ਦਿਓ ਤਾਂ। ਇਹਨਾਂ ਜਿਹੜੇ ਤੁਸੀਂ ਆ ਇੰਨੇ ਲੱਭ ਲੱਭ ਕੇ ਲਿਆਉਂਦੇ ਹੋ ਬੇਸੁਰੇ, ਉਹਨਾਂ ਨਾਲੋਂ ਕਿਤੇ ਜ਼ਿਆਦਾ ਉਹ ਚੰਗੇ ਗੱਲ। ਮੈਨੂੰ ਕਹਿ ਦਿਆ ਕਰੋ, ਮੈਂ ਇਸ ਚੀਜ਼ ਦੀ ਗਰੰਟੀ ਲੈਨਾ, ਮੈਨੂੰ ਕਹਿ ਦਿਆ ਕਰੋ ਹਰ ਸਾਲ ਵੀ ਚਲੋ ਨਵੇਂ ਕਲਾਕਾਰ ਬੁਲਾਓ, ਮੈਂ ਤੁਹਾਨੂੰ ਭੇਜਿਆ ਕਰਾਂਗਾ ਕਲਾਕਾਰ। ਹੱਦ ਹੋ ਗਈ ਯਾਰ, ਤੁਸੀਂ ਮਤਲਬ ਕੁਛ ਵੀ ਤੁਸੀਂ ਉੱਥੇ ਗਵਾ ਦਿਓਗੇ Amar singh chamkila ਤੇ ਅਮਰਜੋਤ ਦੇ ਮੇਲੇ ਵਿੱਚ। ਸੋ ਮੈਂ ਐਂਡ ਤੇ ਇਹੀ ਕਹਾਂਗਾ, ਕੁਆਲਿਟੀ ਨਹੀਂ, ਕੁਆਂਟਿਟੀ ਦੇਖੋ ਯਾਰ। ਥੋੜ੍ਹਾ ਬਹੁਤਾ ਚਮਕੀਲਾ ਤੇ ਅਮਰਜੋਤ ਦੇ ਗਾਣੇ ਦੇ ਥੋੜ੍ਹਾ ਕਿਤੇ ਉਹ ਉਹਨਾਂ ਦੇ ਤੁਸੀਂ ਗਾਣੇ ਗਾ ਰਹੇ ਹੋ ਔਰ ਉਹਨਾਂ ਦੇ ਨੇੜੇ ਤੇੜੇ ਵੀ ਨਹੀਂ ਤੁਸੀਂ। ਉਹ ਤਿੰਨਾਂ ਕਲਾਕਾਰ ਨੇ ਗਾਇਆ ਸੱਜਣਾਂ ਦੇ ਨਾਲ ਧੋਖਾ ਨਹੀਂ ਕਮਾਈ ਦਾ ਪਿਛਲੀ ਵਾਰ, ਦੁਰ ਲਾਹਨਤ, ਤੁਸੀਂ ਤੇ ਗਾਣੇ ਨਾਲ ਹੀ ਧੋਖਾ ਕਰ ਰਹੇ ਹੋ। ਮਾੜਾ ਮੋਟਾ ਸੁਣ ਹੀ ਲਿਆ ਕਰੋ ਮੇਲੇ ਤੋਂ ਬਾਅਦ ਵੀ ਅਸੀਂ ਕੀ ਗਾ ਰਹੇ ਹਾਂ। ਕੀ ਤੁਹਾਡੇ ਕੰਨ ਹੈ ਨਹੀਂ ਗੇ ਜਾਂ ਸੁਣਨਾ ਨਹੀਂ ਆਉਂਦਾ ਤੁਹਾਨੂੰ? ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਚੰਗਾ ਗਾਉਣ ਵਾਸਤੇ ਚੰਗਾ ਸੁਣਨਾ ਬਹੁਤ ਜ਼ਰੂਰੀ ਹੈ। ਜੇ ਤੁਹਾਨੂੰ ਸੁਣਨਾ ਆ ਗਿਆ ਤੇ ਗਾਉਣਾ ਫਿਰ ਆ ਹੀ ਜਾਏਗਾ। ਸੋ ਮੈਂ ਇਤਨਾ ਹੀ ਕਹਾਂਗਾ ਕਿ ਮੈਂ ਮਾਫੀ ਚਾਹੁੰਦਾ ਕਿਸੇ ਕੋਲੋਂ, ਮਾਫੀ ਦੀ ਕੋਈ ਗੱਲ ਨਹੀਂ, ਕਿਉਂਕਿ ਮੈਂ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ। ਸੱਚੀਆਂ ਗੱਲਾਂ ਕਰੋਗੇ ਤਾਂ ਫਿਰ ਮਾਫੀ ਕਾਹਦੀ? ਹਾਂ, ਜਿਹੜੇ ਸਿੰਗਰਾਂ ਨੇ, ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ, ਉਹਨਾਂ ਨੂੰ ਤੇ ਸਲੂਟ ਹੀ ਆ, ਅੱਛਾ ਗਾਉਂਦੇ ਨੇ ਤੇ ਹਮੇਸ਼ਾ ਗਾਉਂਦੇ ਰਹਿਣਗੇ। ਪਰ ਜਿਨ੍ਹਾਂ ਨੇ ਬਹੁਤ ਹੀ ਬੋਂਗਾ, ਜਿਨ੍ਹਾਂ ਨੇ ਕੀ, ਸਾਰਿਆਂ ਨੇ, ਜਿੰਨੇ ਵੀ ਉੱਥੇ ਸਿੰਗਰ ਸੀਗੇ, ਇਹਨਾਂ ਨੂੰ ਕੁਛ ਇੱਕ ਨਾਮ ਛੱਡ ਕੇ ਜਿਨ੍ਹਾਂ ਦੇ ਮੈਂ ਜ਼ਿਕਰ ਕੀਤਾ, ਜਿਨ੍ਹਾਂ ਦੇ ਕਦੇ ਨਾਂ ਹੀ ਨਹੀਂ ਸੁਣੇ, ਸ਼ਕਲਾਂ ਹੀ ਨਹੀਂ ਵੇਖੀਆਂ, ਤੇ ਏਦਾਂ ਕੱਪੜੇ ਪਾ ਕੇ ਆਉਂਦੇ ਨੇ, ਤੋਬਾ। ਇੱਕ ਤਾਂ ਬੰਦਾ ਇਸ ਮੇਲੇ ਵਿੱਚ ਉਹ ਪਤਾ ਨਹੀਂ ਜਿਹੜੀ ਵਿਆਹ ਤੇ ਪਾਈ ਦੀ ਆ, ਬੰਦੇ ਪਾਉਂਦੇ ਹੁੰਦੇ ਨੇ, ਕੀ ਕਹਿੰਦੇ ਉਹਨੂੰ, ਕੋਟ ਜਿਹਾ, ਓਵਰਕੋਟ ਜਿਹਾ, ਕਈ ਵਾਰੀ ਦਿਮਾਗ ਚੋਂ ਨਿਕਲ ਜਾਂਦੇ ਨਾਮ, ਕੀ ਉਹਨੂੰ ਕਹਿੰਦੇ ਯਾਰ, ਫਿੱਟੇ ਮੂੰਹ।
ਐਨੀਵੇ, ਜੋ ਵੀ ਕਹਿੰਦੇ ਆ, ਉਹਨੇ ਉਹ ਪਾਇਆ ਹੋਇਆ ਸੀ ਲੰਬਾ ਸਾਰਾ। ਲੈ ਦੱਸ, ਫਿੱਟੇ ਮੂੰਹ, ਕਿਤੇ ਵਿਆਹ ਦਾ ਰੱਖਿਆ ਹੀ ਪਾ ਕੇ ਆ ਗਿਆ। ਯਾਰ, ਇਹੋ ਜਿਹੇ ਮੇਲਿਆਂ ਤੇ ਸਿੰਪਲ ਬਣ ਕੇ ਆ ਜਾਇਆ ਕਰੋ। ਬਰਸੀ ਮਨਾ ਰਹੇ ਹੋ ਤੁਸੀਂ, ਨਾ ਕਿ ਤੁਸੀਂ ਉੱਥੇ ਵਿਆਹ ਤੇ ਕਿਤੇ ਗਏ ਹੋਏ ਹੋ। ਕਿਸੇ ਦੇ ਮੂੰਹ ਤੇ ਕੋਈ ਹੈ ਨਹੀਂ ਇਹੋ ਜਿਹਾ ਕਿ ਅਸੀਂ ਬਰਸੀ ਮਨਾ ਰਹੇ, ਬਸ ਇਹ ਪਤਾ ਮੈਂ ਗਾਉਣਾ, ਮੈਂ ਗਾਉਣਾ, ਬਸ। ਹੋਰ ਇਸ ਤੋਂ ਇਲਾਵਾ ਕੱਖ ਨਹੀਂ ਸੀ ਕਿਸੇ ਨੂੰ ਸਮਝ ਆ ਰਹੀ ਹਰ ਮੇਲੇ ਤੇ। ਸੋ ਪਲੀਜ਼, ਰੱਬ ਦਾ ਵਾਸਤਾ, ਮਾੜੀ ਮੋਟੀ ਉਹਨਾਂ ਨੂੰ ਜਿਉਂਦੇ ਰਹਿਣ ਦਿਓ। ਸ਼ਾਇਦ ਕਿਤੇ ਉੱਪਰੋਂ ਦੇਖਦੇ ਹੋਣ, ਉਹ ਤੇ ਫਿਰ ਇਸ ਹਿਸਾਬ ਨਾਲ ਹਰ ਸਾਲ ਹੀ ਮਰਦੇ ਆ। ਸੋ ਥੋੜ੍ਹਾ ਬਹੁਤਾ ਉਹਨਾਂ ਦੇ ਨਾਮ ਨੂੰ ਜਿਉਂਦਾ ਰੱਖਣ ਲਈ ਥੋੜ੍ਹਾ ਬਹੁਤਾ ਉਹਨਾਂ ਦੇ ਕੰਮ ਦੇ ਮੁਤਾਬਕ ਕਲਾਕਾਰਾਂ ਨੂੰ ਦਿਆ ਕਰੋ। ਸਤਿ ਸ਼੍ਰੀ ਅਕਾਲ।